ਡਾਕਟਰ ਮਨਦੀਪ ਸਿੰਘ ਗਿੱਲ, ਪ੍ਰਧਾਨ PAU teacher association.
Sir, ਅੱਜ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ।
ਅੱਜ ਇਹ ਧਰਨਾ ਸਾਨੂੰ ਪਿਛਲੇ ਪੰਦਰਾਂ ਦਿਨਾਂ ਤੋਂ ਚੱਲ ਰਿਹਾ ਜੀ।
ਅੱਜ Teacher's Day ਵਾਲੇ ਦਿਨ ਵੀ ਬੈਠੇ।
Teacher's Day ਵਾਲੇ ਦਿਨ ਸਾਨੂੰ ਬੈਠਣ ਲਈ ਸਰਕਾਰ ਨੇ ਮਜਬੂਰ ਕਰ ਦਿੱਤਾ, ਕਿਉਂਕਿ ਜਿਹੜੇ ਵੀ ਮਸਲੇ ਨੇ ਉਹ ਬੜੇ ਲੰਮੇ ਸਮੇਂ ਤੋਂ ਲਟਕ ਰਹੇ ਨੇ। ਜੇ ਮੈਂ ਗੱਲ ਕਰਾਂ ਯੂ ਜੀ ਸੀ ਦੇ ਸੱਤਵੇਂ ਪੇ ਕਮਿਸ਼ਨ ਅਨੁਸਾਰ ਬਾਕੀ ਸਾਰੀਆਂ ਯੂਨੀਵਰਸਿਟੀਆਂ ਦੇ ਵਿੱਚ ਇੱਕ ਅਕਤੂਬਰ ਦੋ ਹਜ਼ਾਰ ਬਾਈ ਤੋਂ ਪੇ ਸਕੇਲ ਲਾਗੂ ਕਰ ਦਿੱਤੇ ਗਏ, ਅਲਾਉਂਸਿਸ ਰਿਵਾਈਜ਼ ਕਰ ਦਿੱਤੀ ਗਈ, ਗ੍ਰੈਜੂਟੀ ਰਿਵਾਈਜ਼ ਕਰ ਦਿੱਤੀ ਗਈ, ਪਰ ਪੀਏਯੂ ਦੇ ਨਾਲ ਬਹੁਤ ਹੀ ਵੱਡੀ ਬੇਇਨਸਾਫੀ ਕਰਦੇ ਹੋਏ ਇੱਕ ਅਪ੍ਰੈਲ ਦੋ ਹਜ਼ਾਰ ਤੇਈ ਤੋਂ ਸਿਰਫ ਬੇਸਿਕ ਪੇ ਹੀ ਰਿਵਾਈਜ਼ ਕੀਤੀ ਗਈ। ਭੱਤੇ ਤੇ ਗ੍ਰੈਜੂਟੀ ਪਿਛਲੇ ਸਤਾਰਾਂ ਮਹੀਨਿਆਂ ਤੋਂ ਅਜੇ ਵੀ ਉਡੀਕ ਰਹੀ ਹੈ ਵੀ ਕਦੋਂ ਰਿਵਾਈਜ਼ ਕੀਤੀ ਜਾਊਗੀ। ਬੜੇ ਧੱਕੇ ਖਾ ਰਹੇ ਹਾਂ, ਬੜੀਆਂ ਅਪੀਲਾਂ ਕਰ ਲਈਆਂ ਤੇ ਅਖੀਰ 'ਤੇ ਸਾਨੂੰ ਮਜਬੂਰ ਹੋ ਕੇ ਧਰਨਾ ਲਾਉਣਾ ਪਿਆ।
ਸਰ, ਕੀ ਲੱਗਦਾ ਕੋਈ ਗੱਲਬਾਤ ਹੋ ਪਾਈ ਹੈ? ਅੱਜ ਮਾਨ ਸਰਕਾਰ ਸਤੱਤਰ ਦੇ ਕਰੀਬ ਟੀਚਰਾਂ ਨੂੰ ਸਨਮਾਨਿਤ ਕਰਨ ਜਾ ਰਹੀ ਹੈ।
ਪੰਜਾਬ ਸਰਕਾਰ ਤੋਂ ਸਾਨੂੰ ਬੜੀ ਉਮੀਦਾਂ ਸੀਗੀਆਂ, ਇਸੇ ਕਰਕੇ ਅਸੀਂ ਜੋ ਡੈਮੋਕ੍ਰੈਟਿਕ ਤਰੀਕਾ ਅਪੀਲਾਂ ਦਲੀਲਾਂ ਦਾ ਬੜਾ ਕੀਤਾ, ਪਰ ਸਰਕਾਰ ਵੱਲੋਂ ਕੋਈ ਹਾਂ ਪੱਖੀ ਜੋ ਜਵਾਬ ਨਹੀਂ ਮਿਲਿਆ। ਪਿਛਲੇ ਸਤਾਰਾਂ ਮਹੀਨਿਆਂ ਦੇ ਵਿੱਚ ਸਾਡੀ ਜਿਹੜੀ ਫਾਈਲ ਹੈ ਸਤਾਰਾਂ ਮਹੀਨਿਆਂ ਤੋਂ ਲਟਕ ਰਹੀ ਹੈ। ਅਸੀਂ ਕੋਈ ਵੱਖਰੀ ਚੀਜ਼ ਨਹੀਂ ਮੰਗ ਰਹੇ, ਜਿਹੜੀਆਂ ਬਾਕੀ ਯੂਨੀਵਰਸਿਟੀਆਂ ਦੇ ਕਾਲਜ ਪੰਜਾਬ ਸਰਕਾਰ ਦੇ ਲੈ ਰਹੇ ਨੇ। PAU ਜਿਹੜੀ ਕਿ ਭਾਰਤ ਦੀ ਸਰਬੋਤਮ ਐਗਰੀਕਲਚਰ ਯੂਨੀਵਰਸਿਟੀ ਲਗਾਤਾਰ ਦੂਸਰੇ ਸਾਲ ਬਣੀ ਹੈ, ਉਹਦੇ ਅਧਿਆਪਕ ਵੀ ਆਪਣੇ ਹੱਕ ਮੰਗ ਰਹੇ ਨੇ ਤੇ ਅੱਜ ਹੱਕਾਂ ਲਈ ਉਹਨਾਂ ਨੂੰ ਅੱਜ ਦਰੀਆਂ 'ਤੇ ਬੈਠਣ ਲਈ ਪੰਜਾਬ ਸਰਕਾਰ ਨੇ ਮਜਬੂਰ ਕਰ ਦਿੱਤਾ।
ਕੀ ਲੱਗਦਾ ਜੀ, ਕਈ ਵਾਰ ਮੁੱਖ ਮੰਤਰੀ ਸਾਹਿਬ ਆਏ ਨੇ, ਕੋਈ ਗੱਲਬਾਤ ਨਹੀਂ ਹੋ ਪਾਈ?
ਅਜੇ ਤੱਕ ਪੰਜਾਬ ਸਰਕਾਰ ਇਸ ਪ੍ਰਤੀ ਕੋਈ ਬਹੁਤੀ ਸੰਜੀਦਾ ਨਜ਼ਰ ਨਹੀਂ ਆ ਰਹੀ। ਅਸੀਂ ਕੋਸ਼ਿਸ਼ ਕੀਤੀ, ਪਰ ਉਹਨਾਂ ਵੱਲੋਂ ਕੋਈ ਵੀ ਸਾਨੂੰ ਅਜੇ ਤੱਕ ਟਾਈਮ ਨਹੀਂ ਦਿੱਤਾ ਜਾ ਰਿਹਾ।
ਮੇਨ ਡਿਮਾਂਡਸ ਕੀ ਕੀ ਹੈਗੀਆਂ?
ਸਾਡੀ ਡਿਮਾਂਡ ਹੈ ਜੀ, ਜੋ ਵੀ ਇੱਕ ਚਾਰ ਤੇਈ ਤੋਂ ਸਾਡੇ ਸੋਧੇ ਪੇ ਸਕੇਲ ਲਾਗੂ ਕੀਤੇ ਗਏ ਨੇ, ਉਹਨਾਂ ਦੇ ਨਾਲ ਨਾਲ ਜਿਹੜੇ ਸਾਡੇ ਭੱਤੇ ਨੇ ਉਹ ਸੋਧੇ ਜਾਣ, ਜੋ ਗ੍ਰੈਜੂਟੀ ਹੈ ਉਹਨੂੰ ਸੋਧਿਆ ਜਾਵੇ, ਪੁਰਾਣੀ ਪੈਨਸ਼ਨ ਜੋ ਕਿ ਸਾਡੇ ਬੋਰਡ ਵੱਲੋਂ ਮਨਜ਼ੂਰ ਕਰ ਦਿੱਤੀ ਗਈ ਹੈ ਅਤੇ ਪਟਿਆਲਾ ਯੂਨੀਵਰਸਿਟੀ ਦੇ ਵਿੱਚ ਲਾਗੂ ਹੈ, ਉਹਨੂੰ ਪੀਏ ਦੇ ਟੀਚਰ ਵੀ ਚਾਹੁੰਦੇ ਨੇ ਵੀ ਪੀਏ ਦੇ ਟੀਚਰ ਟੀਚਰਸ ਨੂੰ ਵੀ ਉਹਦਾ ਫਾਇਦਾ ਦਿੰਦੇ ਹੋਏ ਲਾਗੂ ਕੀਤਾ ਜਾਵੇ। ਜਿਹੜੀ ਬੇਸਿਕ ਪੇ 'ਤੇ ਭਰਤੀ ਹੈ ਉਹਨੂੰ ਬੰਦ ਕੀਤਾ ਜਾਵੇ, ਕਿਉਂਕਿ ਇਹਦੇ ਨਾਲ ਖੇਤੀਬਾੜੀ ਵਿਗਿਆਨੀਆਂ ਦਾ ਇੱਕ ਵੱਡਾ ਵਰਗ ਨਿਰਾਸ਼ ਹੈ ਅਤੇ ਉਹ ਇੱਥੇ ਨੌਕਰੀ ਜੁਆਇਨ ਕਰਨ ਤੋਂ ਕਿਤੇ ਨਾ ਕਿਤੇ ਹਿਚਕਚਾਉਂਦਾ ਹੈ। ਅਤੇ ਇਸ ਤੋਂ ਇਲਾਵਾ ਸਾਡੇ ਜਿਹੜੇ ਵੀ ਪੈਨਸ਼ਨਰ ਇੱਕ ਇੱਕ ਸੋਲਾਂ ਤੋਂ ਪਹਿਲਾਂ ਰਿਟਾਇਰ ਹੋਏ,
PAU ਟੀਚਰਜ਼ ਐਸੋਸੀਏਸ਼ਨ ਜਿੰਦਾਬਾਦ।
ਉਹਨਾਂ ਦੀ ਅਜੇ ਤੱਕ ਪੈਨਸ਼ਨ ਰਿਵਾਈਜ਼ ਨਹੀਂ ਕੀਤੀ ਗਈ, ਜਿਹੜਾ ਕਿ ਬੜਾ ਮੰਦਭਾਗਾ, ਕਿਉਂਕਿ ਉਹ ਵਿਗਿਆਨੀ ਨੇ ਜਿਨ੍ਹਾਂ ਦਾ ਇਸ ਹਰੇ ਇਨਕਲਾਬ ਦੇ ਵਿੱਚ ਬੜਾ ਵੱਡਾ ਯੋਗਦਾਨ ਰਿਹਾ। ਜਿਨ
ਹੁਣ ਅੱਗੇ ਅੱਗੇ ਤੁਹਾਡਾ ਕੀ ਐਕਸ਼ਨ ਹੋਊਗਾ?
ਇਸ ਤੋਂ ਬਾਅਦ ਆਉਣ ਵਾਲੇ ਦਿਨਾਂ ਵਿੱਚ ਅਸੀਂ ਪੰਜਾਬ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਵੀ ਇਹ ਸੰਘਰਸ਼ ਹੋਰ ਤਿੱਖਾ ਰੂਪ ਅਖਤਿਆਰ ਕਰੂਗਾ। ਸਾਨੂੰ ਮਜਬੂਰਨ ਇਹ ਵੀ ਸੋਚਣ ਲਈ ਮਜਬੂਰ ਹੋਣਾ ਪੈ ਰਿਹਾ ਵੀ ਕਿਤੇ ਆਉਣ ਵਾਲੇ ਦਿਨਾਂ ਵਿੱਚ ਜਦੋਂ ਵੀ ਪੰਜਾਬ ਸਰਕਾਰ ਦਾ ਕੋਈ ਮੰਤਰੀ ਲੁਧਿਆਣੇ ਯੂਨੀਵਰਸਿਟੀ ਦੇ ਵਿੱਚ ਆਊਗਾ ਤਾਂ ਉਹਦਾ ਅਸੀਂ ਵਿਰੋਧ ਕਰਾਂਗੇ।
ਨਾਮ ਹੈ ਜੀ?
ਜਿਹੜੇ ਇਸ ਸੰਸਥਾ ਦੇ ਵਿੱਚ ਵਿਗਿਆਨੀ ਅਧਿਆਪਕ ਕੰਮ ਕਰ ਰਹੇ ਨੇ, ਉਹਨਾਂ ਨੂੰ ਪੂਰੀ ਤਨਖਾਹ ਨਹੀਂ ਮਿਲ ਰਹੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਡਾਕਟਰ ਮਨਦੀਪ ਸ਼ਰਮਾ ਹੈ ਤੇ ਮੈਂ ਇੱਥੇ ਅ, ਪਸਾਰ ਸਿੱਖਿਆ ਅ, ਵਿਭਾਗ ਹੈ ਜਿਹੜਾ ਕਮਿਊਨਿਟੀ ਸਾਇੰਸ ਹੈ, ਉਹਦੇ ਵਿੱਚ ਸਹਾਇਕ ਪ੍ਰੋਫੈਸਰ ਵਜੋਂ ਸੇਵਾ ਨਿਭਾ ਰਹੀ ਹਾਂ ਤੇ ਮੈਂ ਪੋਟਾ ਐਸੋਸੀਏਸ਼ਨ ਦੀ ਇੱਕ ਐਗਜ਼ੀਕਿਊਟਿਵ ਮੈਂਬਰ ਵੀ
ਬੜੀ ਮੰਦਭਾਗੀ ਗੱਲ ਹੈ ਸਾਥੀਓ, ਪੂਰੇ ਭਾਰਤ ਦੇ ਵਿੱਚ ਇੱਕ ਇੱਕ ਸੋਲਾਂ ਤੋਂ ਲੈ ਕੇ ਸੱਤਵੇਂ ਸੇ ਸੱਤਵੇਂ ਪੇ ਕਮਿਸ਼ਨ ਦੇ ਜਿਹੜੇ ਸਕੇਲ ਲਾਗੂ ਹੋਏ, ਬਹੁਤੀਆਂ ਐਗਰੀਕਲਚਰ ਯੂਨੀਵਰਸਿਟੀਆਂ, ਲਗਭਗ ਸਾਰੀਆਂ ਐਗਰੀਕਲਚਰ ਯੂਨੀਵਰਸਿਟੀਆਂ ਨੂੰ ਉਹਨਾਂ ਦੇ ਅਧਿਆਪਕਾਂ ਨੂੰ, ਉਹਨਾਂ ਦੇ ਵਿਗਿਆਨੀਆਂ ਨੂੰ ਇੱਕ ਇੱਕ ਸੋਲਾਂ ਤੋਂ ਲੈ ਕੇ ਸਾਰੇ ਬਕਾਏ ਦੇ ਦਿੱਤੇ ਗਏ ਅਤੇ ਉਹਨਾਂ ਦੀਆਂ ਪੂਰੀਆਂ ਤਨਖਾਹਾਂ ਉਹਨਾਂ
ਮੈਮ, ਅੱਜ ਜਿਹੜਾ ਰੋਸ ਪ੍ਰਦਰਸ਼ਨ ਕਰ ਰਹੇ ਹੋ, ਲੱਗਦਾ ਕਿਤੇ ਨਾ ਕਿਤੇ ਅੱਜ ਟੀਚਰ ਡੇ ਹੈ ਤੇ ਡਿਮਾਂਡਸ ਤੁਹਾਡੀਆਂ ਜਿਹੜੀਆਂ ਨੇ ਉਸ ਨੂੰ ਲੈ ਕੇ ਸਰਕਾਰ ਅੱਜ ਸਤੱਤਰ ਟੀਚਰਾਂ ਨੂੰ ਸਨਮਾਨਿਤ ਵੀ ਕਰਨ ਜਾ ਰਹੀ ਹੈ, ਪਰ ਜਿਹੜੀਆਂ ਤੁਹਾਡੀ ਡਿਮਾਂਡਸ ਹੈਗੀਆਂ ਉਸ ਤੇ ਕੋਈ ਗੌਰ ਨਹੀਂ।
ਬਿਲਕੁਲ ਸਹੀ ਹੈ।
ਨੂੰ ਮਿਲ ਰਹੀਆਂ ਹਨ।
ਸਾਡੀਆਂ ਡਿਮਾਂਡ ਤੇ ਅਸੀਂ ਪਿਛਲੇ ਪੰਦਰਾਂ ਦਿਨਾਂ ਤੋਂ ਅਸੀਂ ਇਸ ਰੋਸ ਧਰਨੇ ਤੇ ਹੈਗੇ ਹਾਂ, ਪਰ ਹਜੇ ਵੀ ਸਾਡੀਆਂ ਡਿਮਾਂਡਸ ਦੇ ਉੱਤੇ ਸਰਕਾਰ ਵੱਲੋਂ ਕੋਈ ਵੀ ਕਦਮ ਹੈ ਜਿਹੜਾ ਉਹ ਚੱਕਿਆ ਨਹੀਂ ਜਾ ਰਿਹਾ।
ਭਾਵੇਂ ਉਹ ਰੈਂਕ ਦੇ ਵਿੱਚ PAU ਨਾਲੋਂ ਪਿੱਛੇ ਹਨ, ਪਰ ਉਹ ਅਧਿਆਪਕਾਂ ਦੀ ਵੈਲਫੇਅਰ, ਅਧਿਆਪਕਾਂ ਦੀ ਹਿੱਤਾਂ ਦੀ ਰਾਖੀ ਕਰਨ ਦੇ ਵਿੱਚ ਨੰਬਰ ਵਨ ਹਨ ਸਾਥੀਓ।
ਜਿੱਥੇ ਅੱਜ ਟੀਚਰਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ ਹੈ, ਇੱਕ ਪਾਸੇ ਜਿੱਥੇ ਟੀਚਰਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ ਹੈ, ਦੂਜੇ ਪਾਸੇ ਇਹੋ ਜਿਹੇ ਸਾਡੇ ਵਰਗੇ ਟੀਚਰਸ ਨੇ ਜਿਹੜੇ ਧਰਨੇ ਤੇ ਬੈਠੇ ਨੇ, ਜਿਹੜੇ ਹਜੇ ਵੀ ਆਪਣੀਆਂ ਮੰਗਾਂ ਦੇ ਲਈ ਹੀ ਖੜੇ ਹਾਂ ਅਸੀਂ।
ਪਰ ਸਾਡੀ PAU ਦੇ ਵਿੱਚ ਜਿਹੜਾ ਇਹਦਾ ਯੋਗਦਾਨ ਪੰਜਾਬ ਦੀ ਤਰੱਕੀ ਲਈ, ਪੰਜਾਬ ਦੀ ਕਿਸਾਨੀ ਲਈ ਔਰ ਇਹਨਾਂ ਦੇ ਵਿਗਿਆਨੀਆਂ ਨੇ ਪੰਜਾਬ ਦੀ ਚੜ੍ਹਦੀ ਕਲਾ ਵਾਸਤੇ ਜੋ ਯੋਗਦਾਨ ਪਾਇਆ, ਉਹਨੂੰ ਭੁੱਲ ਨਹੀਂ ਸਕਦੇ।
ਲੱਗਦਾ ਜੀ ਹੁਣ ਜਿਹੜਾ ਸੰਘਰਸ਼ ਹੈ ਲੰਬਾ ਚੱਲ ਸਕਦਾ?
ਹਾਂਜੀ, ਸਾਡਾ ਸੰਘਰਸ਼ ਲੰਬਾ ਚੱਲਣਾ, ਜਿੰਨੀ ਦੇਰ ਤੱਕ ਸਾਡੀਆਂ ਸਾਰੀਆਂ ਮੰਗਾਂ ਨਹੀਂ ਪੂਰੀਆਂ ਹੁੰਦੀਆਂ।
ਅੱਜ Teacher's Day ਦੇ ਉੱਤੇ ਅੱਜ ਦੇ ਟੀਚਰ ਵੀ ਬੈਠੇ ਹਨ,
ਅਸੀਂ ਵੀ ਆਪਸ ਵਿੱਚ ਵਚਨ ਵਚਨਬੱਧ ਹੈਗੇ ਆ ਵੀ ਅਸੀਂ ਆਪਣਾ ਸੰਘਰਸ਼ ਉਨੀ ਦੇਰ ਤੱਕ।
ਬੈਠੇ ਹੋਏ ਟੀਚਰਾਂ ਦੇ ਟੀਚਰ ਵੀ ਬੈਠੇ ਹਨ
ਸਰਕਾਰ ਦੇ ਨੁਮਾਇੰਦਿਆਂ ਨਾਲ ਕੋਈ ਗੱਲਬਾਤ ਹੋ ਪਾਈ ਹੈ?
ਹਜੇ ਤੱਕ ਸਰਕਾਰ ਵੱਲੋਂ ਕੋਈ ਵੀ ਇਨਫੋਰਮੇਸ਼ਨ ਹੈ ਜਿਹੜੀ, ਕੋਈ ਵੀ ਰਿਸਪੌਂਸ ਹੈ ਜਿਹੜਾ ਸਾਨੂੰ ਨਹੀਂ ਮਿਲ ਪਾਇਆ,
ਅਤੇ ਲਗਭਗ ਉਹਨਾਂ ਦੇ ਵੀ ਟੀਚਰ। ਤਕਰੀਬਨ ਤਿੰਨ ਪੀੜ੍ਹੀਆਂ ਅਧਿਆਪਕਾਂ ਦੀਆਂ, ਖੇਤੀਬਾੜੀ ਯੂਨੀਵਰਸਿਟੀ ਦੇ ਵਿਗਿਆਨੀਆਂ ਦੀਆਂ,
ਜੀ।
ਜਿਹਦੇ ਕਰਕੇ ਅਸੀਂ ਰੋਸ ਪ੍ਰਦਰਸ਼ਨ ਤੇ ਹੈਗੇ ਹਾਂ।
ਇੱਥੋਂ ਤੱਕ ਨੌਬਤ ਆ ਗਈ ਕਿ ਤਿੰਨ ਪੀੜ੍ਹੀਆਂ ਜਿਹੜੀਆਂ ਉਹ ਯੋਗਦਾਨ ਅਧਿਆਪਕ ਪਾ ਰਿਹਾ ਸਮਾਜ
ਮੈਮ, ਕੀ ਨਾਮ ਹੈ ਜੀ?
ਮੇਰਾ ਨਾਮ ਡਾਕਟਰ ਸੰਧਿਆ ਹੈਗਾ।
ਵਾਸਤੇ।
ਮੈਂ ਪ੍ਰੋਸੈਸਿੰਗ ਅਤੇ ਫੂਡ ਇੰਜੀਨੀਅਰਿੰਗ ਵਿਭਾਗ ਤੋਂ ਹੈ ਤੇ ਇੱਕ ਮੈਂ ਸੀਨੀਅਰ ਸਾਇੰਟਿਸਟ ਵਾਂਗੂ ਕੰਮ ਕਰ ਰਹੀ ਹਾਂ
ਅੱਜ ਦਾ ਦਿਨ ਅਧਿਆਪਕ ਨੂੰ ਧੰਨਵਾਦ ਕਰਨ ਦਾ ਹੈ ਸਾਥੀਓ, ਔਰ
ਜਿਹੜਾ ਅੱਜ ਰੋਸ
ਇੱਥੇ।
ਸਾਰਾ ਸਾਡਾ ਸਮਾਜ
ਪ੍ਰਦਰਸ਼ਨ ਕਰ ਰਹੇ ਹੋ ਜੀ, ਕੀ ਵਜ੍ਹਾ?
ਅੱਜ ਦੇਖੋ, ਸਾਡਾ ਅੱਜ ਪੰਦਰਵਾਂ ਦਿਨ ਹੈ ਰੋਸ ਪ੍ਰਦਰਸ਼ਨ ਦਾ ਤੇ ਸਾਡੀ ਜਾਇਜ਼ ਮੰਗਾਂ ਨੇ, ਜਿਵੇਂ ਕਿ ਸਾਨੂੰ ਪਿਛਲੇ ਸਾਲ ਤੋਂ ਬੇਸਿਕ ਪੇ ਸਾਡੀ ਰਿਵਾਈਜ਼ ਹੋਈ ਹੈ, ਪਰ ਸਾਨੂੰ ਅਲਾਉਂਸਸ ਰਿਵਾਈਜ਼ ਕਰਕੇ ਨਹੀਂ ਮਿਲੇ ਹੈ, ਜਦਕਿ ਸਾਡੀ ਪੇ ਜਿਹੜੀ ਰਿਵਾਈਜ਼ ਹੋਈ ਹੈ ਦੋ ਹਜ਼ਾਰ ਸੋਲਾਂ ਤੋਂ ਹੋਈ ਹੈ, ਏਰੀਅਰ ਸਾਨੂੰ ਦੋ ਹਜ਼ਾਰ ਸੋਲਾਂ ਤੋਂ ਨਹੀਂ ਮਿਲੇ ਹੈ।
ਅਧਿਆਪਕਾਂ ਨੂੰ ਅੱਜ ਦੇ ਦਿਨ ਦੇ ਵਿੱਚ thanks ਕਰਦਾ ਆ ਵੀ ਤੁਹਾਡਾ ਇਹ ਯੋਗਦਾਨ ਆ ਜਿਹੜਾ ਸਾਡਾ ਇੱਕ ਸਮਾਜ ਪੜ੍ਹਿਆ ਲਿਖਿਆ ਸਮਾਜ ਤੇ ਸਾਡੀਆਂ ਆਉਣ ਵਾਲੀਆਂ ਜਨਤਾ ਨੂੰ ਤੁਸੀਂ ਚੰਗੇ ਨਾਗਰਿਕ ਵੀ ਬਣਾ ਰਹੇ ਹੋ ਤੇ ਚੰਗੇ ਉਹਨਾਂ ਨੂੰ ਟੀਚਰ ਬਣਾਉਣ ਤੋਂ ਬਾਅਦ ਇੱਕ ਚੰਗੇ ਕਿੱਤੇ ਵੱਲ ਵੀ ਤੋਰ ਰਹੇ ਹੋ।
ਬੇਸਿਕ ਪੇ ਤੇ ਭਰਤੀ ਕਰਦੇ ਪਏ ਆਪਾਂ, ਉਹ ਵੀ ਮੰਗ ਰੱਖੀ ਹੈ ਕਿ ਨਾ ਕਰੋ। ਇੱਕ ਸਾਡੀ ਓਲਡ ਪੈਨਸ਼ਨ ਸਕੀਮ, ਜਿਹੜੀ ਕਿ ਸਾਡੇ ਬੋਰਡ ਤੋਂ ਮਨਜ਼ੂਰੀ ਵੀ ਮਿਲ ਗਈ ਹੈ, ਫਿਰ ਵੀ ਅਜੇ ਤੱਕ ਉਹ ਇੰਪਲੀਮੈਂਟ ਸਾਡੇ ਤੇ ਨਹੀਂ ਹੋਈ ਹੈ।
ਪਰ ਸਾਥੀਓ, ਬੜੀ ਮੰਦਭਾਗੀ ਗੱਲ ਹੈ ਕਿ ਅੱਜ Teacher's Day ਦੇ ਉੱਤੇ PAU ਦੇ ਅਧਿਆਪਕਾਂ ਨੂੰ, PAU ਦੇ ਵਿਗਿਆਨੀਆਂ ਨੂੰ ਅੱਜ ਕਾਲਾ ਦਿਨ ਮਨਾਉਣਾ ਪੈ ਰਿਹਾ ਹੈ।
ਸਾਨੂੰ ਆਪ ਨੂੰ ਬੜਾ ਹੋ ਰਿਹਾ ਕਿ ਅਸੀਂ ਆਪਣੇ ਸਾਇੰਟਿਸਟ ਹੋ ਕੇ, ਟੀਚਰਸ ਹੋ ਕੇ, ਅਸੀਂ ਆਪਣੇ ਕੰਮ ਕਾਜ ਛੱਡ ਕੇ ਇੱਥੇ ਆਪਣੀ ਜਾਇਜ਼ ਮੰਗਾਂ ਲਈ, ਜੋ ਕਿ ਰੂਟੀਨ ਦੇ ਵਿੱਚ ਸਾਨੂੰ ਮਿਲਣੀ ਚਾਹੀਦੀ ਸੀਗੀ, ਉਹਦੇ ਲਈ ਸਾਨੂੰ ਆਪਣਾ ਸੰਘਰਸ਼ ਕਰਨਾ ਪੈ ਰਿਹਾ।
ਅੱਜ ਦੇ ਦਿਨ ਜਿੱਥੇ ਅਧਿਆਪਕਾਂ ਵਾਸਤੇ ਮਾਣ ਵਾਲੀ ਗੱਲ ਹੈ ਕਿ ਸਾਰਾ ਸਮਾਜ,
ਲੱਗਦਾ ਅੱਜ ਅਧਿਆਪਕ ਡੇ ਆ ਔਰ ਅਧਿਆਪਕਾਂ ਹੀ ਜਿਹੜੀਆਂ ਨੇ ਅੱਜ ਰੋਸ ਕਰ ਰਹੀਆਂ ਨੇ, ਪ੍ਰਦਰਸ਼ਨ ਕਰ ਰਹੀਆਂ ਨੇ।
ਹਾਂਜੀ, ਸਾਰੇ ਹੀ ਰੋਸ ਪ੍ਰਦਰਸ਼ਨ ਕਰ ਰਹੇ।
ਸਾਰੇ ਲੋਕ ਉਹਦੇ ਵੱਲ ਇੱਕ ਆਸ ਦੇ ਨਾਲ ਦੇਖਦੇ ਹਨ ਕਿ ਸਾਡੇ
ਕੀ ਲੱਗਦਾ ਜੀ ਸਰਕਾਰ ਦੇ ਨਾਲ ਕੋਈ ਤਾਲਮੇਲ ਨਹੀਂ ਹੋ ਪਾਇਆ? ਕਿਉਂਕਿ
ਪਤਾ ਨਹੀਂ, ਸਾਨੂੰ ਕੋਈ ਵੀ ਮਤਲਬ ਕੋਈ ਇਹੋ ਜਿਹਾ ਸਿਗਨਲ ਨਹੀਂ ਮਿਲਦਾ ਜਾਂ ਕੋਈ ਵੀ ਪੋਜ਼ਿਟਿਵ ਰਿਸਪੌਂਸ ਮਿਲੇ ਕਿ ਨਹੀਂ ਅਸੀਂ ਕਰ ਰਹੇ ਹਾਂ ਤਾਂ ਨਹੀਂ।
ਬੱਚਿਆਂ ਦਾ ਭਵਿੱਖ ਇਸ ਵਾਸਤੇ, ਸਾਡੇ ਬੱਚਿਆਂ ਨੂੰ ਰਹਿਨੁਮਾਈ ਕਰਨਗੇ। ਇੱਥੇ ਸਿੱਖਿਆ ਇਕੱਲੀ ਉਹਨਾਂ ਦੇ ਕਿਤਾਬੀ ਨਹੀਂ ਦੇਣੀ, ਉੱਥੇ ਨਾਲ ਹੀ ਨਾਲ ਸਾਡੇ ਬੱਚਿਆਂ ਨੂੰ ਇੱਕ ਸਿੱਖਿਆ ਜਿਹੜੀ ਸਮਾਜਿਕ ਸਿੱਖਿਆ ਹੈ, ਉਹਦੇ ਵਾਸਤੇ ਵੀ
ਅਸੀਂ ਕਿੰਨੇ ਟਾਈਮ ਤੋਂ ਹੈ, ਪਿਛਲੇ ਸਾਲ ਵੀ ਜਦੋਂ ਆਪਾਂ ਰੋਸ ਪ੍ਰਦਰਸ਼ਨ ਕਰਕੇ ਸਾਡੀ ਪੇ ਰਿਵਾਈਜ਼ ਹੋਈ ਸੀ, ਪਰ ਉਸ ਤੋਂ ਬਾਅਦ ਵੀ ਉਹ ਅਲਾਉਂਸਸ ਰਿਵਾਈਜ਼ ਨਹੀਂ ਹੋਏ ਤੇ ਉਹ ਚੀਜ਼ ਰਹਿ ਗਈ ਉੱਥੇ।
ਨੈਕਸਟ ਪਲਾਨ ਕੀ ਹੈ ਤੁਹਾਡਾ?
ਤਿਆਰ ਕਰਨਾ। ਪਰ ਸਾਥੀਓ, ਉਹ ਅਧਿਆਪਕ ਜਿਹੜੀ ਹਰ ਜ਼ਿੰਮੇਵਾਰੀ।
ਅਜੇ ਅਸੀਂ ਰੋਸ ਆਪਣਾ ਕੰਟੀਨਿਊ ਕਰਾਂਗੇ ਜਦੋਂ ਤੱਕ ਕਿ ਸਾਡੇ ਮੰਗਾਂ ਇਸ ਵਾਰੀ ਪੂਰੀ ਨਹੀਂ ਹੁੰਦੀਆਂ।